ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਧਰਮਪ੍ਰੀਤ ਸਿੰਘ ਮੁੱਖ ਮੰਤਰੀ, ਪਿੰਡ ਦੀਨੇਵਾਲ, ਜ਼ਿਲ੍ਹਾ ਤਰਨਤਾਰਨ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਫੇਮਸ ਆ, ਤੇ ਇਸ ਨੂੰ ਕਿਸੇ ਕੰਪਨੀ ਨੇ ਜੋ ਇਹਦੇ ਨਾਲ ਕੰਟਰੈਕਟ ਕੀਤਾ ਸੀ ਤੇ ਇਹਨੂੰ ਲੈ ਕੇ ਵੀ ਗਏ ਸੀ, ਬਾਅਦ ਚ ਇਹਨੂੰ ਘਰ ਛੱਡ ਗਏ। ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਹਦਾ ਬਣਦਾ ਵਾ, ਜੋ ਵੀ ਇਹਦੇ ਨਾਲ ਤੁਸੀਂ ਕੀਤਾ ਸੀ, ਉਹ ਇਹਨੂੰ ਦਿਓ, ਤੇ ਜਿਹੜਾ ਇਹਦਾ ਕੋਈ ਪੇਜ ਚਲਾ ਰਹੇ ਜੇ, ਉਹ ਵੀ ਇਹਦਾ ਵਾਪਸ ਕਰੋ, ਤੇ ਇਹਦੀਆਂ ਜਿਹੜੀਆਂ ਇਹਦੀ ਤੁਸੀਂ ਕਮਾਈ ਖਾ ਰਹੇ ਜੇ, ਉਹ ਬਿਲਕੁਲ ਉਹ ਬੰਦ ਕਰ ਦਿਓ, ਤੇ ਜੋ ਇਹਦੇ ਨਾਲ ਤੁਹਾਡਾ ਹਿਸਾਬ ਕਿਤਾਬ ਬਣਦਾ ਉਹ ਕਰ ਲਓ। ਜੇ ਤੁਸੀਂ ਨਹੀਂ ਕਰਦੇ ਤੇ ਫਿਰ ਸੰਗਤ ਦੇ ਸਾਹਮ ਸੰਗਤ ਦੇ ਵਿੱਚ ਇਹ ਫੈਸਲਾ ਰੱਖਿਆ ਜਾਊਗਾ, ਫਿਰ ਸੰਗਤ ਦੇ ਵਿੱਚ ਤੁਹਾਨੂੰ ਜਵਾਬਦੇਹ ਹੋਣਾ ਪਊਗਾ। ਇਸ ਕਰਕੇ ਜਲਦੀ ਤੋਂ ਜਲਦੀ ਭਾਈ ਦਵਿੰਦਰ ਸਿੰਘ ਜੀ ਸੰਤ ਸਿਪਾਹੀ ਗਰੁੱਪ ਲੁਧਿਆਣਾ ਵਾਲਿਆਂ ਨੇ ਵੀ ਆ ਤੁਹਾਨੂੰ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਕਿਹਾ ਵੀ ਇਹਦੇ ਨਾਲ ਹਿਸਾਬ ਕਰਕੇ ਜਿਹੜਾ ਵੀ ਇਹਦਾ ਬਣਦਾ ਵਾ ਉਹ ਦਿੱਤਾ ਜਾਵੇ, ਤਾਂ ਜੋ ਇਹਦਾ ਜਿਹੜਾ ਤੁਸੀਂ ਘਰ ਦਾ ਕੰਟਰੈਕਟ ਕੀਤਾ ਸੀ ਜਾਂ ਇਹਦੇ ਨਾਲ ਜੋ ਵੀ ਕੀਤਾ ਸੀ, ਉਹ ਵੀ ਤੁਸੀਂ ਵਿੱਚੇ ਹੀ ਛੱਡਿਆ ਸਾਰਾ, ਤੇ ਇਹਨੂੰ ਵਿਚਾਰੇ ਨੂੰ ਤੁਸੀਂ ਜਿੱਦਾਂ ਵੀ ਵਰਤਿਆ ਵਾ, ਉਹ ਤੇ ਚਲੋ ਬਾਅਦ ਦੀਆਂ ਗੱਲਾਂ ਨੇ। ਹੁਣ ਜਿਹੜਾ ਅਗਲਾ ਸਮਾਂ ਵਾ, ਉਹ ਤੁਸੀਂ ਇਹਦਾ ਜਿਹੜਾ ਹਿਸਾਬ ਕਿਤਾਬ ਕਰਕੇ ਇਹਦੇ ਨਾਲ ਜੋ ਵੀ ਤੁਹਾਡਾ ਬਣਦਾ ਉਹ ਬਹਿ ਕੇ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।